ਪਿਛਲੇ ਕੁਝ ਸਮੇਂ ਤੋਂ ਜਿਹੜਾ तकरीबन 6-7 ਮਹੀਨਿਆਂ ਦਾ ਸਮਾਂ ਲਾ ਲੀਏ ਤਾਂ ਉਹਦੇ ਵਿੱਚ ਮੈਂ ਥੋੜਾ ਜਿਹਾ ਪੋਲੀਟੀਕਲੀ ਐਕਟੀਵਿਟੀਆਂ ਤੋਂ ਪਰਾਂ ਸੀਗਾ ਸੁੱਖ-ਦੁੱਖ ਚ ਮੈਂ ਜਾਂਦਾ ਆਉਂਦਾ ਸੀਗਾ ਸੋ ਤੁਹਾਨੂੰ ਪਤਾ ਕਿ ਜੋ ਵੀ ਪਿੱਛੇ ਸਾਰੀ ਚੀਜ਼ ਹੋਈ ਆ ਤੇ ਪਿਛਲੀ ਆਪਾਂ ਜਦੋਂ ਮਿਲੇ ਸੀਗੇ ਉਦੋਂ ਮੈਂ ਕਿਹਾ ਸੀਗਾ ਵੀ ਫਿਲਹਾਲ ਮੈਂ ਕਿਸੇ ਵੀ ਪਾਰਟੀ ਦਾ ਜਿਹੜਾ ਹਿੱਸਾ ਨਹੀਂ ਬਟ ਅਸੀਂ ਸਾਰਿਆਂ ਨੇ ਸਾਡੇ ਐਮਸੀ ਸਾਹਿਬ ਬੈਠੇ ਨੇ ਜ਼ਿਲ੍ਹਾ ਪਰਿਸ਼ਦ ਮੈਂਬਰ ਸਾਹਿਬਾਨ ਬੈਠੇ ਨੇ ਸਾਡੇ ਸ਼ਹਿਰ ਦੇ ਬਤਵੰਤੇ ਸੱਜਣ ਬੈਠੇ ਨੇ ਸਰਪੰਚ ਸਾਹਿਬ ਹੋਰੀ ਤਾਂ ਸਾਰਿਆਂ ਦਾ ਇਹੀ ਮੰਨਣਾ ਸੀਗਾ ਕਿ ਆਪਾਂ ਸਾਰੇ ਜਿਹੜਾ ਦੁਬਾਰਾ ਆਪਦੇ ਘਰੇ ਹੀ ਜਿਹੜੀ ਸ਼ੁਰੂਆਤ ਕਰਨੀ ਆ ਤਾਂ ਉਹਦੇ ਲਈ ਅਸੀਂ ਇੱਥੋਂ ਹੁਣ ਜਿਹੜਾ ਆਪਦਾ ਕੰਮ ਆ ਦੁਬਾਰਾ ਧੂਰੀ ਵਿਧਾਨ ਸਭਾ ਦੇ ਵਿੱਚ ਅਸੀਂ ਉਹਦੀ ਵਧੀਆ ਤਰੀਕੇ ਨਾਲ ਸ਼ੁਰੂਆਤ ਕਰ ਰਹੇ ਹਾਂ ਇਹਦੇ ਚ ਜਿਹੜਾ ਲੋਗ ਨੇ ਉਹ ਅੱਜਕੱਲ ਇਹ ਚੀਜ਼ ਤੋਂ ਪਰੇਸ਼ਾਨ ਨੇ ਵੀ ਉਹਨਾਂ ਨੂੰ ਸਹੀ ਤਰੀਕੇ ਨਾਲ ਗਾਈਡੈਂਸ ਨਹੀਂ ਮਿਲ ਰਹੀ ਚਾਹੇ ਸੈਂਟਰ ਗਵਰਨਮੈਂਟ ਦੀਆਂ ਸਕੀਮਾਂ ਹੋਣ ਚਾਹੇ ਸਟੇਟ ਗਵਰਨਮੈਂਟ ਦੀਆਂ ਸਕੀਮਾਂ ਹੋਣ ਅੱਜਕੱਲ ਜੇ ਤੁਸੀਂ ਨੇ ਦੇਖਿਆ ਨੈਗੇਟਿਵ ਰਾਜਨੀਤੀ ਵੱਧ ਚੱਲ ਰਹੀ ਆ ਪੋਜ਼ਿਟਿਵ ਘੱਟ ਚੱਲ ਰਹੀ ਆ ਤਾਂ ਸਾਡਾ ਸਾਰੀ ਟੀਮ ਦਾ ਪਹਿਲਾਂ ਵੀ ਇਹੀ ਮਕਸਦ ਰਿਹਾ ਤੇ ਹੁਣ ਵੀ ਇਹੀ ਮਕਸਦ ਰਹੂਗਾ ਕਿ ਅਸੀਂ ਦਰ ਦਰ ਤੇ ਜਾ ਕੇ ਜਿਹੜੇ ਲੋੜਵੰਦ ਵਿਅਕਤੀ ਨੇ ਉਹਨਾਂ ਨੂੰ ਚਾਹੇ ਸਟੇਟ ਦੀਆਂ ਸਕੀਮਾਂ ਹੋਣ ਜਿਹੜੀਆਂ ਸਰਕਾਰ ਫਾਇਦੇ ਦਿੰਦੀ ਆ ਤੇ ਚਾਹੇ ਉਹ ਸੈਂਟਰ ਦੀਆਂ ਹੋਣ ਬਹੁਤ ਸਾਰੇ ਇਹੋ ਜਿਹੇ ਪਰਿਵਾਰ ਨੇ ਜਿਹੜੇ ਸਿਰਫ ਦਿਹਾੜੀ ਦਾ ਪਿਆ ਲੈਣੇ ਉਹਨਾਂ ਨੂੰ ਇੰਨਾ ਸਮਾਂ ਹੀ ਨਹੀਂ ਹੁੰਦਾ ਵੀ ਉਹ ਕੋਈ ਕਿਸੇ ਤਰੀਕੇ ਨਾਲ ਗਵਰਨਮੈਂਟ ਆਫਿਸਿਸ ਦੇ ਵਿੱਚ ਯਾਨੀ ਕਿ ਜਿਹੜਾ ਤਾਲਮੇਲ ਕਰਕੇ ਉਹਦਾ ਕੰਮ ਕਰਵਾ ਸਕਣ ਤਾਂ ਸਾਡੀ ਸਾਰੀ ਟੀਮ ਦਾ ਮਕਸਦ ਇਹੀ ਰਹੂਗਾ ਕਿ ਅਸੀਂ ਹਰ ਇੱਕ ਜਿਵੇਂ ਪਹਿਲਾਂ ਅਸੀਂ ਕਰਦੇ ਸੀਗੇ ਸਾਡਾ ਆਫਿਸ ਉਵੇਂ ਸੈਟਅਪ ਬਾਜ਼ਾਰ ਦੇ ਵਿੱਚ ਅਸੀਂ ਆਫਿਸ ਖੋਲਣ ਜਾ ਰਹੇ ਹਾਂ ਜੀ ਤਾਂ ਜਿਹੜਾ ਵੀ ਕਿਸੇ ਨੂੰ ਕਿਤੇ ਜਾਣ ਦੀ ਜ਼ਰੂਰਤ ਨਹੀਂ ਉਹ ਸਿਰਫ ਆਪਦਾ ਕਾਗਜ਼ ਪੱਤਰ ਸਾਨੂੰ ਫੜਾਊਗਾ ਤੇ ਅਸੀਂ ਉਹਦਾ ਕੰਮ ਕਰਵਾ ਕੇ ਅਗਲੇ ਦੇ ਘਰ ਤੱਕ ਪਹੁੰਚਾਉਂਦਾ ਜਿਹੜਾ ਕੰਮ ਕਰਾਂਗੇ ਅਸਲੀ ਜਿਹੜੀ ਸੇਵਾ ਜਾਣੀ ਕਿ ਤਾਂ ਅਸੀਂ ਨੈਗੇਟਿਵ ਰਾਜਨੀਤੀ ਤੋਂ ਪਰਾਂ ਹੋ ਕੇ ਅੱਜ ਤਾਂ ਲੋਕਾਂ ਦੇ ਬੈਨੀਫਿਟ ਲਈ ਕਿਉਂਕਿ ਇੱਥੇ ਜੰਮਿਆ ਜੀ ਇੱਥੇ ਪਲਿਆ ਇੱਥੇ ਮਰਨਾ ਤੇ ਪਹਿਲਾਂ ਜਿਵੇਂ ਥੋੜਾ ਜਾਇ ਸੀਗਾ ਵੀ ਮੈਂ ਲੋਕ ਸਭਾ ਦੀ ਤਿਆਰੀ ਕਰ ਰਿਹਾ ਸੀਗਾ ਬਟ ਹੁਣ ਜਿਹੜਾ ਮੇਨ ਜਿਹੜਾ ਸਾਡਾ ਮਕਸਦ ਆ ਉਹ ਸਾਡੀ ਆਰਗੇਨਾਈਜੇਸ਼ਨ ਨੂੰ ਸਟਰੋਂਗ ਕਰਨਾ ਆਰਗੇਨਾਈਜੇਸ਼ਨ ਲਈ ਕੰਮ ਕਰਨਾ ਅਗੇ ਥੋੜੇ ਦਿਨਾਂ ਤੱਕ ਜਿਹੜਾ ਮੈਂ ਅ ਕੱਲ ਤੋਂ ਕੋਸ਼ਿਸ਼ ਕਰ ਰਿਹਾ ਸਾਰਿਆਂ ਨਾਲ ਗੱਲਬਾਤ ਕਰਨ ਦੀ ਤੇ ਉਸ ਤੋਂ ਬਾਅਦ ਫਿਰ ਆਫੀਸ਼ੀਅਲੀ ਤਰੀਕੇ ਨਾਲ ਅਸੀਂ ਜਿਹੜਾ ਜੁਆਇਨਿੰਗ ਕਰਾਂਗੇ ਜੀ ਜਿਵੇਂ ਵੀ ਪਾਰਟੀ ਜੋ ਹੁਕਮ ਲਾਊਗੀ ਉਸ ਤਰੀਕੇ ਨਾਲ ਅਸੀਂ ਕੰਮ ਕਰਾਂਗੇ ਤੇ ਜਿਹੜਾ ਹੁਣ ਤੁਸੀਂ ਕੋਈ ਅੱਗੇ ਕੋਈ ਕੁਐਸਚਨ ਕਰਨਾ ਚਾਹੁੰਦੇ ਹੋ ਮੈਲੇ ਸਾਹਿਬ ਬਾਜਵਾ ਸਾਹੂ ਦਾ ਜਨਾ ਸੀ ਕਿ ਤੁਹਾਡੇ ਦੇ ਕਿੰਤ ਗੁਣਤ ਕੀਤਾ ਸੀ ਗੋਲੀ ਨੂੰ ਪਾਰਟੀ ਚ ਨਹੀਂ ਅੰਕਲ ਹੁੰਦੇ ਨਾਲ ਕਿ ਉਹ ਵਾਪਸ ਕਰ ਵਾਪਸੀ ਚਾਹੀਦੀ ਜਾਉਂ ਹਾਂ ਬਿਲਕੁਲ ਦੇਖੋ ਬਾਜਵਾ ਸਾਹਿਬ ਸਾਡੇ ਸਤਕਾਰਯੋਗ ਨੇ ਐਲਓਪੀ ਸਾਹਿਬ ਨੇ ਜਦੋਂ ਮੇਰਾ ਸਮਝ ਲਓ ਜਿੱਥੇ ਪਿਆਰ ਹੁੰਦਾ ਉੱਥੇ ਥੋੜੀ ਟਕਰਾਰ ਵੀ ਹੋ ਜਾਂਦੀ ਹੈ ਪਰਿਵਾਰ ਚ ਇੱਕ ਦੂਸਰੇ ਤੇ ਹੱਕ ਹੁੰਦਾ ਸਾਰਿਆਂ ਦਾ ਉਹ ਮੇਰੇ ਵੱਡੇ ਨੇ ਜੀ ਮੈਤੋਂ ਵੱਡੇ ਨੇ ਤਾਂ ਹੀ ਮੈਂ ਉਹਨਾਂ ਦੀ ਕਿਸੇ ਵੀ ਗੱਲ ਦਾ ਕੋਈ ਗੁੱਸਾ ਨਹੀਂ ਕਰਿਆ ਅਸਲ ਉਦੋਂ ਕੀ ਹੋਇਆ ਸੀਗਾ ਜਦੋਂ ਅਸੀਂ ਮੇਰਾ ਪਾਰਟੀ ਤੋਂ ਨਾਰਾਜ਼ਗੀ ਸੀਗੀ ਟਿਕਟ ਦੇ ਪਿੱਛੇ ਲੈ ਕੇ ਤਾਂ ਉਦੋਂ ਇੱਕ ਦੋ ਚੀਜ਼ਾਂ ਬਾਜਵਾ ਸਾਹਿਬ ਨੇ ਸਮਝ ਲੋ ਕੁਝ ਕਿਹਾ ਸੀਗਾ ਤਾਂ ਉਹਦਾ ਤੁਸੀਂ ਐ ਮੰਨ ਲਓ ਵੀ ਉਹ ਸਮਾਂ ਹੈ ਜਾ ਸੀਗਾ ਮੈਂ ਮੈਨੂੰ ਵੀ ਉਹਨਾਂ ਗੁੱਸਾ ਨਹੀਂ ਕਰਨਾ ਚਾਹੀਦਾ ਸੀ ਜਿੱਨਾ ਮੈਂ ਉਹਨਾਂ ਦੀ ਗੱਲ ਤੇ ਕਰ ਲਿਆ ਤੇ ਉਹ ਉਹ ਜਿਹੜਾ ਸਮਾਂ ਸੀਗਾ ਉਹ ਇੱਕ ਹੈ ਜਾ ਦੌਰ ਸੀਗਾ ਤਾਂ ਉਹ ਜਿਹੜੀ ਚੀਜ਼ ਨੂੰ ਲੈ ਕੇ ਅੱਜ ਕੱਲ ਚ ਹੀ ਮੈਂ ਬਾਜਵਾ ਸਾਹਿਬ ਨਾਲ ਜਿਹੜਾ ਟੈਲੀਫੋਨਿਕਲੀ ਉਹਨਾਂ ਤੋਂ ਸਮਾਂ ਲੈ ਕੇ ਉਹਨਾਂ ਕੋਲੇ ਜਾ ਕੇ ਤੇ ਉਹ ਵੱਡੇ ਨੇ ਤੇ ਮੈਨੂੰ ਉਹਨਾਂ ਤੋਂ ਕੋਈ ਗਰੇਸ ਨਹੀਂ ਹੈਗਾ ਕਿਉਂਕਿ ਜਿੱਥੇ ਆਪਣੇ ਘਰ 'ਚ ਵੀ ਕੋਈ ਆਪਾਂ ਕੋਈ ਵੱਡਾ ਪਰਿਵਾਰ ਦਾ ਜੀ ਹੁੰਦਾ ਕਿਤੇ ਕੋਈ ਗਲਤੀ ਹੋ ਜਾਂਦੀ ਹੈ ਤਾਂ ਆਪਾਂ ਉਹਨਾਂ ਤੋਂ ਮਾਫੀ ਮੰਗਣ 'ਚ ਵੀ ਮੈਨੂੰ ਕੋਈ ਗਰੇਸ ਨਹੀਂ ਮੈਂ ਉਹਨਾਂ ਕੋਲੇ ਜਾ ਕੇ ਬਕਾਇਦਾ ਤੌਰ ਤੇ ਉਹਨਾਂ ਨਾਲ ਗੱਲਬਾਤ ਕਰਕੇ ਤੇ ਸਾਡੀ ਹਾਈ ਕਮਾਂਡ ਨਾਲ ਸਾਰਿਆਂ ਨਾਲ ਗੱਲਬਾਤ ਕਰਕੇ ਕਿਉਂਕਿ ਮੈਨੂੰ 20 ਸਾਲ ਹੋ ਗਏ ਜੀ ਇਸ ਆਰਗੇਨਾਈਜੇਸ਼ਨ ਦੇ ਨਾਲ ਜੁੜੇ ਨੂੰ ਤੇ ਜਿਹੜਾ ਪਿਛਲਾ ਸਮਾਂ ਵੀ ਆ ਉਦੋਂ ਵੀ ਤੁਸੀਂ ਨੇ ਮੈਨੂੰ ਕਿਸੇ ਐਕਟਿਵਲੀ ਕਿਸੇ ਜਗ੍ਹਾ ਤੇ ਦੇਖਿਆ ਨਹੀਂ ਹੋਣਾ ਕਿਉਂਕਿ ਚੰਗਾ ਮਾੜਾ ਦੌਰ ਚੱਲਦਾ ਰਹਿੰਦਾ ਚੰਗਾ ਮਾੜਾ ਸਮਾਂ ਚੱਲਦਾ ਰਹਿੰਦਾ ਸੋ ਇਹ ਮੇਰੀ ਜ਼ਿੰਦਗੀ ਦੀ ਮੈਨੂੰ ਲੱਗਦਾ ਪਹਿਲੀ politically ਤੌਰ ਤੇ ਪਹਿਲੀ ਤੇ ਆਖਰੀ ਗਲਤੀ ਸੀ ਗਲਤੀ ਕਹਿ ਸਕਦੇ ਆ ਜਾਂ ਉਦੋਂ ਸਮਾਂ ਇਹੋ ਜਿਹਾ ਬਣ ਗਿਆ ਕਿਉਂਕਿ ਮੈਨੂੰ 2022 ਦੇ ਵਿੱਚ ਮੈਂ ਤਾਂ MP ਲੜਨੇ ਨਹੀਂ ਸੀ ਚਾਹੁੰਦਾ ਮੈਂ ਤਾਂ ਪੰਜਾਬ ਸਟੇਟ ਦੀ politix ਕਰਨਾ ਚਾਹੁੰਦਾ ਸੀ ਤਾਂ ਮੈਨੂੰ ਮੇਰੀ ਹਾਈ ਕਮਾਂਡ ਨੇ ਕਿਹਾ ਕਿ ਤੂੰ 2022 ਦੀ ਇਲੈਕਸ਼ਨ ਲੜ ਤੇ ਫਿਰ ਉਹਨਾਂ ਨੇ ਮੈਨੂੰ ਕਿਹਾ ਵੀ ਨਹੀਂ ਤੈਨੂੰ ਨਾਲ ਅਸੀਂ 24 ਦੀ ਵੀ ਲੜਾਵਾਂਗੇ ਸੋ ਇਹ ਚੀਜ਼ ਸੀ ਉਹਦੇ ਬਤੌਰ ਹੀ ਜੇ ਤੁਸੀਂ ਦੇਖੋਗੇ ਤਾਂ ਮੈਨੂੰ ਲੱਗਦਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਅੱਜ ਕੋਈ ਵੀ ਵਿਧਾਨ ਸਭਾ ਜਹੀ ਨਹੀਂ ਹੋਣੀ ਜਿੱਥੇ ਹਰ ਇੱਕ ਬਲਾਕ ਦੇ ਵਿੱਚ ਬਲਾਕ ਪ੍ਰਧਾਨ ਨਾ ਹੋਵੇ 33-33 ਮੈਂਬਰਾਂ ਦੀ ਕਮੇਟੀ ਹੋਵੇ ਤੇ ਸਾਡੇ ਜ਼ਿਲ੍ਹੇ ਦੀ ਮੈਂ ਲੱਗਾ तकरीबन ਸਾਰੇ ਜ਼ਿਲ੍ਹਿਆਂ ਤੋਂ ਵੱਡੀ ਕਮੇਟੀ ਸੀ 620 ਬੰਦਿਆਂ ਦੀ ਕਮੇਟੀ ਸੀਗੀ ਇਕੱਲੇ-ਇਕੱਲੇ ਬੂਥ ਤੇ ਜਾ ਕੇ ਅਸੀਂ ਨੇ ਜਿਹੜੀ ਕਮੇਟੀ ਜਦੋਂ ਮੈਂ ਜ਼ਿਲ੍ਹਾ ਪ੍ਰਧਾਨ ਸੀਗਾ ਹਰ ਇੱਕ ਚੀਜ਼ ਦੇ ਉੱਤੇ ਜਿਹੜਾ ਵਰਕਆਊਟ ਕਰਿਆ ਗਿਆ ਸੀ ਤੇ ਬਹੁਤ ਜਿਹੜਾ ਮੈਂ ਸਮਝਦਾ ਕੀ ਗਰਾਉਂਡ ਲੈਵਲ ਤੇ ਜਾ ਕੇ ਅਸੀਂ ਇੱਕ ਇੱਕ ਪਿੰਡ ਜਾ ਕੇ ਜਿਹੜੀ ਮਿਹਨਤ કરી ਸੀ ਤੇ ਅੱਗੇ ਵੀ ਅਸੀਂ ਜਿਹੜਾ ਇਹਨੂੰ ਹੋਰ ਵਧੀਆ ਤਰੀਕੇ ਨਾਲ ਕਰਾਂਗੇ ਕਾਂਗਰਸ ਦੇ ਸਿੱਖਾਂ ਨੂੰ ਕੀ ਮਿਲਿਆ ਤੁਹਾਡਾ ਉਤਰਾ ਉਤਰਾ ਐਸਾ ਹੋਇਆ ਕੀ ਸਿੱਖਾਂ ਨੂੰ ਮਿਲਿਆ ਵੀ ਕਿੰਨਾ ਚੰਗੇ ਮਾੜੇ ਦੀ ਪਛਾਣ ਹੋ ਗਈ ਜਾਂ ਪੋਲੀਟੀਕਲ ਤੁਹਾਡੇ ਸਟਰੋਂਗ ਹੋਏ ਹੋ ਕਿਸ ਤਰ੍ਹਾਂ ਬਿਲਕੁਲ ਬਹੁਤ ਸਟਰੋਂਗ ਹੁੰਦਾ ਤੁਹਾਡੇ ਸਾਹਿਬ ਬੰਦਾ ਜਦੋਂ ਦੇਖੋ ਤੁਹਾਨੂੰ ਹਰਾ ਹਰਾ ਦਿਖੀ ਜਾਵੇ ਨਾ ਹਾਲੇਦਾਲੇ ਤਾਂ ਮੈਨੂੰ ਲੱਗਦਾ ਬੰਦੇ ਨੂੰ ਨਹੀਂ ਪਤਾ ਲੱਗਦਾ ਜਦੋਂ ਤੁਸੀਂ ਕਿਸੇ ਮਾੜੇ ਦੌਰ ਤੋਂ ਗੁਜ਼ਰਦੇ ਹੁੰਨੇ ਹਾਂ ਉਦੋਂ ਪਤਾ ਲੱਗਦਾ ਵੀ ਕਿਹੜੇ ਬੰਦੇ ਤੁਹਾਡੇ ਨਾਲ ਨੇ ਕਿਹੜੇ ਤੁਹਾਡੇ ਵੈਲਿਊਸ਼ਰ ਨੇ ਸੋ ਇਹ ਚੀਜ਼ਾਂ ਨਾਲ ਬਹੁਤ ਵਧੀਆ ਤਰੀਕੇ ਨਾਲ ਪਤਾ ਲੱਗਦਾ ਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹਣਾ ਯੂਨੀਵਰਸਿਟੀ ਤੋਂ ਬਾਅਦ ਮੈਂ ਖੁਦ ਕਿਸੇ ਲੀਡਰ ਦੇ ਰਾਹੀ ਮੈਂ ਪਾਰਟੀ ਨਹੀਂ ਸੀ ਜੁਆਇਨ ਕਰੀ ਮੈਂ ਖੁਦ ਰਾਹੁਲ ਗਾਂਧੀ ਦੀ ਅਡਿਓਲੋਜੀ ਨੂੰ ਫਾਲੋ ਕਰਕੇ ਅੱਜ ਵੀ ਜੇ ਤੁਸੀਂ ਮੇਰਾ ਪੇਜ ਦੇਖੋਗੇ ਮੇਰਾ ਇੰਸਟਾਗ੍ਰam ਦੇਖੋਗੇ ਜਾਂ ਪਿਛਲੇ 6 ਮਹੀਨੇ ਦੇਖ ਲਓਗੇ ਤਾਂ ਰਾਹੁਲ ਗਾਂਧੀ ਤੋਂ ਬਿਨਾ ਮੈਂ ਕਿਸੇ ਲੀਡਰ ਨੂੰ ਕਦੇ ਫਾਲੋ ਨਹੀਂ ਕਰਿਆ ਹਮੇਸ਼ਾ ਉਹਨਾ ਉਹ ਮੇਰੇ ਪੇਜ ਤੇ ਬਤਾਂ ਮੈਂ ਜਦੋਂ ਮੇਰਾ ਅਸਤੀਫਾ ਸੀ ਉਦੋਂ ਵੀ ਇਹ ਅਸਤੀਫਾ ਸੀ ਵੀ ਕੁਛ ਆ ਸਾਡੀ ਸਟੇਟ ਦੇ ਲੀਡਰਸ਼ਿਪ ਨਾਲ ਮੇਰੀ ਨਾਰਾਜ਼ਗੀ ਹੋਣ ਕਰਕੇ ਜਿਹੜਾ ਮੈਂ ਸਟੈਪ ਲੈ ਰਿਹਾ ਮੈਂ ਕਦੇ ਵੀ ਯਾਨੀ ਕਿ ਸਾਡੇ ਜੋ ਮਾਨਯੋਗ ਰਾਹੁਲ ਗਾਂਧੀ ਜੀ ਨੇ ਕਿਉਂਕਿ ਮੇਰੀ ਤਾਂ ਦੋਨੇ ਇਲੈਕਸ਼ਨ ਦੇ ਵਿੱਚ ਚਾਹੇ ਧੋਰੀ ਵਾਲੀ ਇਲੈਕਸ਼ਨ ਹੋਵੇ ਚਾਹੇ ਸੌਰੀ 17 ਵਾਲੀ ਹੋਵੇ ਤੇ ਚਾਹੇ 22 ਵਾਲੀ ਹੋਵੇ ਇੱਕ ਤੇ ਸਾਡੇ ਰਾਹੁਲ ਗਾਂਧੀ ਜੀ ਆਏ ਸੀ ਤੇ ਇੱਕ ਤੇ ਪ੍ਰਿੰਕਾ ਗਾਂਧੀ ਜੀ ਆਏ ਸੀ ਇਹ ਦੇਖੋ ਜੇ ਆਇਆ ਜੀ ਰਾਹੁਲ ਗਾਂਧੀ ਤੁਸੀਂ ਗੱਲ ਕੀਤੀ ਆ ਵੀ ਇੱਕ ਦੋ ਉਸੀਂ ਪੰਜਾਬ ਪੱਧਰ ਤੇ ਤਾਂ ਲੀਡਰ ਬਣ ਚੁੱਕੇ ਹਾਂ ਜਿਹੜਾ ਰੌਲ ਗਾਂਦੇ ਨੇ ਇੱਕ ਵੱਡੀ ਰੈਲੀ 'ਚ ਤੁਹਾਡਾ ਜ਼ਿਕਰ ਕੀਤਾ ਸੀ ਇਹਨੂੰ ਕਿਵੇਂ ਦੇਖਦੇ ਹੋ ਵੀ ਬਾਕੀ ਤੁਹਾਡੀ ਨੇੜਤਾ ਰੌਲ ਗਾਂਦੇ ਨਾਲ ਜਿਆਦਾ ਜਾਂ ਤੁਹਾਨੂੰ ਕੋਈ ਥੋੜਾ ਕਦੋਂ ਹੋਰ ਬਚ ਚੁੱਕਿਆ ਨਹੀਂ ਬਿਲਕੁਲ ਉਹ ਦੇਖੋ ਕੋਈ ਵੀ ਆਰਗੇਨਾਈਜੇਸ਼ਨ ਆ ਨਾ ਜਿਹੜੀ ਇਹਨੂੰ ਇਹ ਆਰਗੇਨਾਈਜੇਸ਼ਨ ਬਣਦੀ ਕਿਵੇਂ ਆ ਜਿਵੇਂ ਸਾਰੇ ਚੰਗੇ ਬੰਦੇ ਅਸੀਂ ਇਕੱਠੇ ਹੋ ਕੇ ਕੋਈ ਵੀ ਆਰਗੇਨਾਈਜੇਸ਼ਨ ਬਣਦੀ ਆ ਜੋ ਚੰਗੇ ਲੀਡਰ ਆ ਜਾਣਗੇ ਅੱਗੇ ਤਾਂ ਨੇਚਰਲੀ ਆ ਕਿਉਂਕਿ ਹੁਣ ਤੁਸੀਂ ਨੇ ਆ ਪਿਛਲੀ ਵਿਧਾਨ ਸਭਾ ਦੇ ਵਿੱਚ ਵੀ ਦੇਖਿਆ ਹੋਣਾ ਰਿਜ਼ਲਟ ਉਸ ਤੋਂ ਲੋਕ ਸਭਾ ਦੇ ਵਿੱਚ ਵੀ ਦੇਖਿਆ ਹੋਣਾ ਤੇ ਐਤਕੀ ਜਿਹੜੀ ਇਹ ਸਾਡੀ ਪਾਰਟੀ ਦੀਆਂ ਅਸੀਂ ਕੋਈ ਇਹਨੂੰ ਆਪਣੀ ਹਾਰ ਨਹੀਂ ਮੰਨਦੇ ਇਹਦੇ ਵਿੱਚ ਬਹੁਤ ਪਲਾਨਡ ਤਰੀਕੇ ਨਾਲ ਕਾਂਗਰਸ ਪਾਰਟੀ ਨੂੰ ਹਰਾਇਆ ਗਿਆ ਚਾਹੇ ਉਹ ਅਕਾਲੀ ਦਲ ਨੇ ਬੈਕ ਆਊਟ ਕਰਕੇ ਚਾਹੇ ਉਹ ਬਾਕੀ ਪਾਰਟੀਆਂ ਨਾਲ ਜੇ ਕਈ ਪਾਰਟੀਆਂ ਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਤੇ ਕਈ ਉੱਥੋਂ ਦੇ ਜਿਹੜੇ ਬੰਦੇ ਆਲਰੇਡੀ ਇਸ ਟਾਈਮ ਆਉਧਿਆਂ ਤੇ ਨੇ ਜਾਂ ਇਲੈਕਟਡ ਨੇ ਉਹ ਬੰਦਿਆਂ ਨੇ ਵੀ ਉਹਨਾਂ ਦੀ ਮਦਦ ਨਹੀਂ ਕੀਤੀ ਸੋ ਇਹ ਸਾਰੀ ਚੀਜ਼ ਕਾਂਗਰਸ ਨੂੰ ਹਰਾਉਣ ਦੇ ਉੱਪਰ ਜਿਹੜਾ ਇਦਾਰੂਮਦਾਰ ਸੀਗਾ ਤੇ ਜਦੋਂ ਸਮਾਂ ਇਹ ਜਾ ਹੋਵੇ ਤੇ ਸਾਡਾ ਫਿਰ ਫਰਜ਼ ਬਣਦਾ ਆਪਣੀ ਪਾਰਟੀ ਦੇ ਨਾਲ ਖੜਾ ਹੋਣ ਦਾ ਤੇ ਰਾਹੁਲ ਗਾਂਧੀ ਜੀ ਨਾਲ ਇੱਕ ਭਰਾ ਦੇ ਤੌਰ ਤੇ ਤੇ ਇੱਕ ਉਹ ਉਹਨਾਂ ਦੀ ਜੋ ਸੋਚ ਆ ਉਹਨੂੰ ਇਨ ਬਿਨ ਲਾਗੂ ਕਰਨਾ ਜਿਹੜਾ ਸਾਡਾ ਮਕਸਦ ਆ ਜਿਵੇਂ